ਗ੍ਰਿਫਤਾਰ ਕੀਤੇ ਗਏ ਨੌਜਵਾਨ ਦਾ 4 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਮਾਂਜੋਗ ਡੀਜੀਪੀ ਸਾਹਿਬ ਦੇ ਡੀਜੀਪੀ ਸਾਹਿਬ ਦੇ ਹੁਕਮਾਂ ਅਨਸਾਰ ਸਾਡੇ ਐਸਐਸਪੀ ਸਾਹਿਬ ਦੇ ਬੇਚਾਨ ਨਿਰਦੇਸ਼ ਤੇ ਜਿਹੜੀ ਨਸ਼ਾ ਖਿਲਾਫ ਮੈਂ ਵੀ ਡਿਗੀ ਜੀ ਜਿਸ ਦੇ ਦੌਰਾਨ ਸਾਡੇ ਐਸਐਚਓ ਕਲਾਨੌਰ ਸਰਵਜੀਤ ਸਿੰਘ ਉਹਨਾਂ ਨੇ ਇੱਕ ਦਵਾਨੇ ਗਸ਼ਤ ਤੇ ਚੰਦੂ ਬਡਾਲਾ ਪਿੰਡ ਦੇ ਵਿੱਚ ਜੋਗਨਪੀਤ ਸਿੰਘ ਸਨ ਕਸ਼ਮੀਰ ਸਿੰਘ ਨੂੰ ਸ਼ੱਕ ਦੇ ਬਨਾ ਤੇ ਕਾਬੂ ਕੀਤਾ ਸੀ ਉਹ ਬਾਅਦ ਦੇ ਵਿੱਚ ਉੱਥੇ ਡੀਐਸਪੀ ਅਜੇ ਇੱਕ ਮਰਜੀ ਦੀ ਹਾਜ਼ਰੀ ਦੇ ਵਿੱਚ ਉਹਦੀ ਚੈਕਿੰਗ ਕਰਨ ਤੇ ਉਹਦੇ ਕੋਲ 5-500 ਗ੍ਰਾਮ ਦੇ ਦੋ ਪੈਕੇਟ ਹੈਰੋਇਨ ਬਰਾਮਦ ਹੋਈ ਸੀ ਜਿੱਤੇ ਅਸੀਂ ਇੱਕ ਇੱਕ ਨੰਬਰ ਐਫ ਆਰ ਜਿਹੜੀ ਆ 2025 ਦੀ ਕਲਾਨੋ ਖਾਣੇ ਜਿਹੜੀ ਰਿਸਟਰ ਕੀਤੀ ਇਹ ਸਰਹੱਦੋਂ ਕਿੱਥੋਂ ਆਈ ਸੀ ਇਹ ਹੈਰੋਇਨ ਤੇ ਪਾਕਿਸਤਾਨ ਤੋਂ ਆਈ ਸੀ ਇਹਦਾ ਜਿਹੜਾ ਇਹਦੇ ਵਿੱਚ ਅਸੀਂ ਇੱਕ ਹੋਰ ਵਿੱਚ ਮਨਜੋਤ ਸਿੰਘ ਨਾਮ ਦਾ ਇੱਕ ਜਿਹੜਾ ਭਗੌੜਾਇਆ ਲੜਕਾ ਉਹਦੇ ਉਹ ਉਹਨੂੰ ਅਸੀਂ ਨਤੀਜੇ ਨਾਮਜ਼ਦ ਕੀਤਾ ਹੈ ਉਹਦੇ ਡਾਇਰੈਕਟ ਲਿੰਕ ਸੀ ਉਹਨੇ ਬਣਾਏ ਸੀ ਤੇ ਪਾਰ ਤੇ ਉਥੋਂ ਪਾਰ ਵੀ ਆਈ ਹੈ ਹੋਈ ਤੇ ਡਰੋਨ ਨਹੀਂ ਆਈ ਹੈ ਹਾਂ ਵਾਇਰ ਡਰੋਨ ਨਹੀਂ ਆਈ ਹੈ ਕਿ ਬਾਕੀ ਤਫਤੀਸ਼ ਜਾਰੀ ਹੈ ਬੈਕਵਰਡ ਬੈਕਵਰਡ ਲਿੰਕਸ ਤੇ ਇਹਦੇ ਪਾਕਿਸਤਾਨ ਨਾਲ ਹੀ ਬੰਨੇ ਅੱਗੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ ਉਤੋਂ ਪਹਿਲਾਂ ਇਹਨਾਂ ਨੂੰ ਕੰਪਲੀਟ ਰਿਕਾਰਡ ਹੈ ਇਹਨਾਂ ਦਾ ਰਿਕਾਰਡ ਜਿਹੜਾ ਜੋਬਨ ਪ੍ਰੀਤ ਸਿੰਘ ਦਾ ਜਿਹੜਾ ਰਿਕਾਰਡ ਆ ਉਹ ਵਸ਼ਸ਼ ਮਕਦਮੇ ਤੇ ਦਰਜ ਹੈ ਇਹਦੇ ਬਿਸ਼ੇ ਕੋਈ ਪਹਿਲਾਂ ਵੀ ਗੱਲਬਾਤ ਚਾੜੀ ਚਾੜੀ ਚਾਰਚੂਰ ਕਰਦਾ ਸੀ ਕਿੱਦਾਂ ਕਰਦਾ ਸੀ ਹਾਂ ਉਹੀ ਜਿਹੜੇ ਸਾਈਬਰ ਦੀ ਅਸੀਂ ਮਦਦ ਲੈ ਰਹੇ ਆ ਉਹਦੇ ਵਾਸਤੇ ਅਸੀਂ ਚਾਰ ਦਿਨ ਦਾ ਇਹਨਾਂ ਦਾ ਰਿਮਾਂਡ ਅਸਰ ਕੀਤਾ ਹੈ ਤੇ ਉਹ ਇਸ ਦੀ ਪੁਸ਼ਕਿਸ਼ ਦੇ ਵਿੱਚ ਦੇ ਦੌਰਾਨ ਤਫਸੀਲ ਜਿਹੜੀ ਗੱਲ ਅੱਗੇ ਲਿਆ ਲਿਆਂਦੀ ਜਾਊਗੀ ਜਿਹੜੀ ਨਾ ਗ੍ਰਿਫਤਾਰ ਕੀਤੀ ਗਈ ਹੈ ਇਹ ਨੋਜਵਤ ਕੀ ਇਨਵੋਲਵਟ ਹੈਗੀ ਨਹੀਂ ਇਹ ਇਹਦੀ ਕੋਈ ਤੇ ਬਰਾਮਦਗੀ ਹੋਈ ਹੈ ਨਾ ਜੋਗਨਪ੍ਰੀਤ ਸਿੰਘ ਕੋਲੋਂ ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੈਨੂੰ ਸ਼ਕਤ ਤੇ ਬਣਾ ਤੇ ਜਦੋਂ ਕੰਮ ਕੀਤਾ ਤੇ ਇਹਦੇ ਕੋਲ ਬਰਾਮਦਗੀ ਹੋਈ ਅਸਾਈਨਮੈਂਟ ਉਹਦੀ ਸੀ ਹਾਂ ਅਸਾਈਨਮੈਂਟ ਜਿਹੜੀ ਨਾਲ ਸਾਂਝੀ ਤੌਰ ਤੇ ਅੱਗੇ ਇਹਨਾਂ ਦੇ ਵਰਤਾਰੇ ਸੀ ਪਰ ਉਸ ਤੋਂ ਪਹਿਲਾਂ ਹੀ ਕਰ ਦਿੰਦੇ। ਮੇਰੇ ਲੱਗਦਾ ਵੇਚ ਦੀ ਕੋਈ ਚੱਕਰ ਸਪਲਾਈ ਕਰਦੀ ਨਹੀਂ। ਨਹੀਂ ਨਹੀਂ ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁਛਗਿਸ ਦੇ ਵਿੱਚ ਜੋ ਅੱਗੇ ਆਉਗੀ ਗੱਲ ਉਹ ਵਸੀ। ਇਹ ਲੋਕਾਂ ਪਹਿਲੇ ਵੀ ਕਰਦਾ ਰਿਹਾ ਕੰਮ। ਹਾਂ ਛੋਟੇ ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ ਪਰ ਉਹ ਅਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ ਹੁਣ ਜਦੋਂ ਆਇਆ ਤੇ ਮੇਰੇ ਤੇ ਪਰਮਾ ਦਾ ਚਲਦਾ। ਬਾਰਡਰ ਇਹ ਨਾਲ ਜਿਹੜੇ ਲੱਗਦੇ ਏਰੀਆ ਹੈਗਾ ਵਾ ਉੱਥੇ ਕਿੰਨੀ ਗੱਲ ਕੀਤੀ ਜਾ ਰਹੀ ਜਿਹੜੀ ਅਜਿਹੀਆਂ ਨਹੀਂ ਉੱਥੇ ਸਪੈਸ਼ਲ ਪਟੋਲਿੰਗ ਕਰ ਰਹੇ ਆ ਉੱਥੇ ਅਸੀਂ ਜਿਹੜੇ ਆਪਣੀ ਨਾਕੇ ਬੰਦੀ ਮਜ਼ਬ ਉਹ ਨੋ ਇਨਸਟੈਂਡਰ ਕੀਤਾ ਆ ਉੱਥੇ ਗਸ਼ਤ ਕੀਤੀ ਜਾ ਰਹੀ ਹੈ ਸਾਰੇ ਇਲਾਕੇ ਦੇ ਵਿੱਚ ਨਾਲ-ਨਾਲ ਬਾਰਡਰ ਦੇ ਗਸ਼ਤ ਕਰਦੇ